ਅੱਜ ਸਥਾਨਕ ਪਿੰਡ ਦਿਆਲਪੁਰਾ ਵਿਖੇ ਬਾਬਾ ਬੰਦਾ ਸਿੰਘ ਬਹਾਦਰ ਯੂਥ ਕਲੱਬ ਵੱਲੋਂ ਖੂਨਦਾਨ ਕੈਂਪ ਲਗਵਾਇਆ ਗਿਆ। ਇਸ ਵਿੱਚ ਕਰੀਬ ਸੌ ਯੂਨਿਟ ਖੂਨ ਇਕੱਤਰ ਕੀਤਾ ਗਿਆ। ਇਸ ਮੌਕੇ ਸੈਕਟਰ ਬੱਤੀ ਹਸਪਤਾਲ ਚੰਡੀਗੜ੍ਹ ਤੋਂ ਆਈ ਡਾਕਟਰਾਂ ਦੀ ਟੀਮ ਨੇ ਖੂਨਦਾਨੀਆਂ ਦਾ ਖੂਨ ਇਕੱਤਰ ਕੀਤਾ। ਇਸ ਤੋਂ ਇਲਾਵਾ ਕੈਂਪ ਵਿੱਚ ਮੁਫਤ ਦੰਦਾਂ ਦਾ ਚੈੱਕਅਪ ਕੈਂਪ ਵੀ ਲਗਵਾਇਆ ਗਿਆ। ਖੂਨਦਾਨ ਕੈਂਪ ਵਿੱਚ ਹਲਕਾ ਵਿਧਾਇਕ ਐਨ ਕੇ ਸ਼ਰਮਾ, ਕਾਂਗਰਸ ਪਾਰਟੀ ਤੋਂ ਦੀਪਿੰਦਰ ਸਿੰਘ ਢਿੱਲੋਂ, ਜਸਪਾਲ ਸਿੰਘ ਸਰਪੰਚ, ਆਮ ਆਦਮੀ ਪਾਰਟੀ ਤੋਂ ਨਵਜੋਤ ਸਿੰਘ ਸੈਣੀ, ਕੌਂਸਲਰ ਨਵਜੋਤ ਸਿੰਘ ਤੋਂ ਇਲਾਵਾ ਹੋਰ ਪਤਵੰਤਿਆਂ ਨੇ ਖੂਨਦਾਨ ਕੈਂਪ ਵਿੱਚ ਹਾਜ਼ਰੀ ਲਗਵਾਈ ਅਤੇ ਖੂਨਦਾਨੀਆਂ ਦੀ ਹੌਸਲਾ ਅਫਜ਼ਾਈ ਕੀਤੀ। ਕੈਂਪ ਲਗਾਉਣ ਵਾਲੇ ਨੌਜਵਾਨਾਂ ਨੇ ਦੱਸਿਆ ਕਿ ਪਹਿਲਾਂ ਵੀ ਉਹ ਅਜਿਹੇ ਕੈਂਪ ਲਗਵਾਉਂਦੇ ਰਹਿੰਦੇ ਹਨ। ਭਾਈ, ਕਿਆ ਨਾਮ ਹੈ ਆਪਣਾ?
ਮਲਕੀਤ ਸਿੰਘ ਹੈ ਜੀ ਆਪਣਾ।
ਮਲਕੀਤ ਸਿੰਘ ਜੀ, ਅ, ਕਲੱਬ ਦਾ ਨਾਮ ਕਿਆ ਆਪਣੇ?
ਬਾਬਾ ਬੰਦਾ ਸਿੰਘ ਬਹਾਦਰ ਕਲੱਬ ਹੈ ਜੀ।
ਅੱਛਾ, ਤੇ ਅੱਜ ਖੂਨਦਾਨ ਕੈਂਪ ਕਿਵੇਂ ਖੂਨਦਾਨ ਕੈਂਪ ਆ ਇਹ?
ਗਿਆਰ੍ਹਵਾਂ ਕੈਂਪ ਹੈ ਜੀ।
ਇਹ ਤੋਂ ਪਹਿਲਾਂ?
ਉਹਦੇ ਪਹਿਲਾਂ ਦਸ ਹੋ ਚੁੱਕੇ ਹੈ ਜੀ, ਗਿਆਰ੍ਹਵਾਂ ਜੀ।
ਠੀਕ ਹੈ, ਤੇ ਕਿੰਨੇ ਕੁ ਇਹ ਲੱਗ ਜਾਂਦੇ ਆ?
ਆਪਣੀ ਐਤਕੀ ਪਹਿਲਾਂ ਜੀ ਪੰਜਾਹ ਸੱਠ ਯੂਨਿਟ ਹੋਈ, ਐਤਕੀ ਆਪਣੀ ਸੌ ਕ੍ਰਾਸ ਕਰ ਰਹੀ ਹੈ ਜੀ, ਵੀ ਸੌ ਹੋ ਜਾਏਗੀ ਯੂਨਿਟ ਜੀ।
ਇਹ ਤੋਂ ਇਲਾਵਾ ਕਿਹੜੇ ਹੋਰ ਕੰਮ?
ਆਪਾਂ ਡੈਂਟਲ ਵੀ ਬੁਲਾਏ ਵੀ ਹੈ ਜੀ।
ਅੱਛਾ।
ਹਾਂਜੀ, ਡੈਂਟਲ ਵੀ ਬੁਲਾਏ ਵੀ ਹੈ ਜੀ। ਬਾਕੀ ਬੱਤੀ ਹਸਪੀਟਲ ਦੀ ਟੀਮ ਹੈ ਜੀ, ਗੁਲਾਬਗੜ੍ਹ ਤੋਂ ਇਹ ਟੀਮ ਆਪਣੀ ਇੱਕ ਡੈਂਟਲ ਦੀ ਹੈ ਜਿਹੜੀ।
ਇਸ ਤੋਂ ਇਲਾਵਾ ਹੋਰ ਕਿਆ ਕੰਮ ਕਰਦਾ ਕਲੱਬ?
ਆਪਾਂ ਕੈਂਪ 'ਚ ਡਾਈਟ ਦਿੰਦੇ ਆ ਜੀ ਮੁੰਡਿਆਂ ਨੂੰ, ਜਿਹੜੇ ਆਪਣੇ ਬਲੱਡ ਦਿੰਦੇ ਆ ਨਾ ਜੀ ਮੁੰਡੇ, ਆਪਾਂ ਨੂੰ ਡਾਈਟ ਦਿੰਦੇ ਆ ਜੀ, ਜਿੱਦਾਂ ਆਪਾਂ ਉਹ ਆਪਣਾ ਕੇਲਾ ਹੋ ਗਿਆ ਜੀ, ਦੁੱਧ ਹੋ ਗਿਆ ਜੀ ਵਗੈਰਾ, ਇੱਦਾਂ ਦੀ ਡਾਈਟ ਹੁੰਦੀ ਹੈ ਜੀ।
ਨਹੀਂ ਨਹੀਂ, ਕੋਈ ਹੋਰ ਕੰਮ ਕਰਦਾ ਕਲੱਬ ਇਹ ਤੋਂ ਇਲਾਵਾ, ਖੂਨਦਾਨ ਕੈਂਪ ਤੋਂ ਇਲਾਵਾ ਹੋਰ ਕਿਆ?
ਹੋਰ ਵੀ ਕਰ ਦਿੰਦੇ ਆ ਜੀ, ਹਾਂ ਜੀ।
ਕਿਆ ਕਿਆ
ਸਮਾਜਿਕ ਸੇਵਾ ਕਰ ਲੈਂਦੇ ਆ ਆਪਾਂ, ਮਤਲਬ ਵੀ ਹੋਰ ਥੋੜ੍ਹਾ ਕੰਮ। ਹਾਂ ਜੀ ਹਾਂ।
ਠੀਕ, ਕਿੰਨੇ ਮੈਂਬਰ ਆ ਕਲੱਬ ਦੇ?
ਆਪਣੇ ਕਲੱਬ ਦੇ ਪੰਦਰਾਂ ਵੀਹ ਮੈਂਬਰ ਹੈ ਜੀ।
ਮੈਂਬਰ ਆ, ਸਾਰੇ ਆਪਸ ਚ ਕੰਟਰੀਬਿਊਸ਼ਨ?
ਹਾਂ ਜੀ, ਕੰਟਰੀਬਿਊਸ਼ਨ ਹੈ ਜੀ।
ਠੀਕ, ਸ਼ੁਕਰੀਆ ਜੀ।